ਮਹਾਂ ਕੂੰਭ ਦੇ ਵਿੱਚ ਮੱਚੀ ਭਗਦੜ, ਚੌਦਾਂ ਲੋਕਾਂ ਦੀ ਹੋਈ ਮੌਤ। ਕੋਈ ਆਪਣੇ ਭਰਾ ਨੂੰ ਤੇ ਕੋਈ ਆਪਣੇ ਬੱਚੇ ਨੂੰ ਰੋ ਰੋ ਕੇ ਕਰ ਰਿਹਾ ਤਲਾਸ਼। ਤਸਵੀਰਾਂ ਰੂਹ ਕੰਬਾਊ ਸਾਹਮਣੇ ਆਈਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਅੱਜ ਅਸੀਂ ਗੱਲ ਕਰਾਂਗੇ ਮਹਾਂ ਕੂੰਭ ਪ੍ਰਯਾਗਰਾਜ ਦੀ। ਤੁਹਾਨੂੰ ਪਤਾ ਹੀ ਹੈ ਕਿ ਮਹਾਂ ਕੂੰਭ ਦੇ ਵਿੱਚ ਇੰਨਾ ਵੱਡਾ ਇਕੱਠ ਹੈ ਕਿ ਜਿਸ ਦੀ ਗਿਣਤੀ ਕਰਨੀ ਵੀ ਔਖੀ ਹੈ, ਪਰ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਦਸ ਕਰੋੜ ਤੋਂ ਵੱਧ ਸ਼ਰਧਾਲੂ ਮਹਾਂ ਕੂੰਭ ਦੇ ਵਿੱਚ ਸ਼ਾਮਿਲ ਹੋਏ ਨੇ। ਪਰ ਅੱਜ ਉਸ ਵੇਲੇ ਮਹਾਂ ਕੂੰਭ ਦੇ ਵਿੱਚ ਭਗਦੜ ਮਚ ਗਈ ਜਦੋਂ ਇੱਥੇ ਇੰਨੇ ਵੱਡੇ ਭਾਰੀ ਇਕੱਠ ਦੇ ਵਿੱਚ ਜਦੋਂ ਭਗਦੜ ਮਚਦੀ ਹੈ ਤਾਂ ਇਸ ਦੌਰਾਨ ਚੌਦਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੂਰੇ ਮਹਾਂ ਕੂੰਭ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਦਸ ਕਰੋੜ ਦੀ ਗਿਣਤੀ ਕਹਿਣ ਨੂੰ ਬਹੁਤ ਆਸਾਨ ਆ, ਪਰ ਜੇਕਰ ਅਸੀਂ ਇਸ ਗਿਣਤੀ ਦਾ ਅਨੁਮਾਨ ਲਗਾਈਏ ਤਾਂ ਸੱਚੀ ਸੋਚ ਤੋਂ ਬਾਹਰ ਹੋ ਜਾਂਦਾ। ਪਰ ਇੰਨੇ ਲੋਕਾਂ ਦੀ ਜ਼ਿੰਮੇਵਾਰੀ ਕਿਸ ਦੇ ਸਿਰ ਤੇ ਹੈ ਕਿ ਜਿੰਨੀ ਦੁਨੀਆ ਇੱਥੇ ਪਹੁੰਚੀ ਹੋਈ ਹੈ, ਜਿੰਨੇ ਸ਼ਰਧਾਲੂ ਮਹਾਂ ਕੂੰਭ ਦੇ ਵਿੱਚ ਪਹੁੰਚੇ ਹੋਏ ਨੇ, ਕਿ ਉਸਦੇ ਮੁਤਾਬਿਕ ਪ੍ਰਸ਼ਾਸਨ ਦੇ ਅਜਿਹੇ ਪੁਖਤਾ ਪ੍ਰਬੰਧ ਹੈਗੇ ਨੇ? ਜੇਕਰ ਹੁੰਦੇ ਤਾਂ ਜਿਹੜੀ ਅੱਜ ਭਗਦੜ ਮਚੀ ਤਾਂ ਇਸ ਦੇ ਵਿੱਚ ਚੌਦਾਂ ਲੋਕਾਂ ਦੀ ਜਿਹੜੀ ਮੌਤ ਹੋਈ ਹੈ ਉਹ ਮੌਤ ਨਾ ਹੁੰਦੀ। ਵੱਡੇ ਸਵਾਲ ਜਿਹੜੇ ਕਿ ਪ੍ਰਸ਼ਾਸਨ ਤੇ ਖੜੇ ਕੀਤੇ ਜਾ ਰਹੇ ਨੇ। ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਯੋਗੀ ਆਦਿੱਤਿਆਨਾਥ ਦੇ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਗਈ ਹੈ, ਕਿਉਂਕਿ ਪੁਖਤਾ ਪ੍ਰਬੰਧਾਂ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਪੁਖਤਾ ਪ੍ਰਬੰਧ ਕਿੱਥੇ ਨੇ? ਪਰ ਦੂਜੇ ਪਾਸੇ ਜੇਕਰ ਅਸੀਂ ਸ਼ਰਧਾਲੂਆਂ ਦੀ ਭਾਵਨਾ ਦੀ ਗੱਲ ਕਰੀਏ ਕਿ ਜ਼ਰੂਰੀ ਹੁੰਦਾ ਹੈ ਕਿ ਅਜਿਹੇ ਤੀਰਥ ਸਥਾਨਾਂ ਦੇ ਉੱਤੇ ਜਾ ਕੇ ਹੀ ਤੁਹਾਡੀ ਸ਼ਰਧਾ ਝਲਕ ਸਕਦੀ ਹੈ, ਕਿਉਂਕਿ ਇੰਨੇ ਵੱਡੇ ਇਕੱਠ ਦੇ ਵਿੱਚ ਪਹੁੰਚਣਾ ਆਪਣੀ ਜਾਨ ਖੁਦ ਵੀ ਜੋਖਮ ਦੇ ਵਿੱਚ ਪਾਉਣ ਵਾਲੀ ਗੱਲ ਹੈ। ਠੀਕ ਹੈ, ਤੁਹਾਡਾ ਧਰਮ ਹੈ, ਤੁਸੀਂ ਮੰਨਣਾ ਚਾਹੁੰਦੇ ਹੋ ਤਾਂ ਤੁਸੀਂ ਘਰ ਬੈਠ ਕੇ ਵੀ ਜਿਹੜਾ ਕਿ ਨਾਮ ਜਪ ਸਕਦੇ ਹੋ, ਤੁਸੀਂ ਘਰੇ ਬੈਠ ਕੇ ਵੀ ਆਪਣੀ ਸ਼ਰਧਾ ਭਾਵਨਾ ਦੇ ਨਾਲ ਪਾਠ ਪੂਜਾ ਕਰ ਸਕਦੇ ਹੋ। ਕਿ ਜ਼ਰੂਰੀ ਹੈ ਕਿ ਮਹਾਂ ਕੂੰਭ ਦੇ ਵਿੱਚ ਸ਼ਾਮਲ ਹੋ ਕੇ ਹੀ ਤੁਸੀਂ ਜਿਹੜੇ ਕਿ ਆਪਣੀਆਂ ਭਾਵਨਾਵਾਂ ਉੱਥੇ ਪਰ ਦਿਖਾਉਂਦੇ ਹੋ? ਤਾਂ ਇਸ ਦੇ ਵਿੱਚ ਵੱਡੀ ਅਣਗਹਿਲੀ ਜਿੱਥੇ ਪ੍ਰਸ਼ਾਸਨ ਦੇ ਸਾਹਮਣੇ ਆ ਰਹੀ ਹੈ, ਕਿਉਂਕਿ ਇਕੱਠ ਇੰਨਾ ਕਿ ਦੇਖਦੇ ਦੇਖਦੇ ਲੋਕ ਇੱਕ ਦੂਜੇ ਦੀ ਰੀਸ ਦੇ ਵਿੱਚ ਮਹਾਂ ਕੂੰਭ ਦੇ ਵਿੱਚ ਸ਼ਾਮਲ ਹੋ ਰਹੇ ਨੇ। ਲੋਕ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਮਹਾਂ ਕੂੰਭ ਦੇ ਵਿੱਚ ਪਹੁੰਚੇ ਹੋਏ ਨੇ, ਪਰ ਮਹਾਂ ਕੂੰਭ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਤੱਕ ਨਹੀਂ ਹੈ, ਜਿਹਦੇ ਚੱਲਦੇ ਉੱਥੇ ਅਜਿਹਾ ਹਾਦਸਾ ਹੋਇਆ। ਹਾਦਸੇ ਦੇ ਵਿੱਚ ਚੌਦਾਂ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਰੂਹ ਕੰਬਾਊ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਜਿਹੜੇ ਪਰਿਵਾਰ ਵਾਲਿਆਂ ਦੇ ਬੱਚੇ ਗਵਾਚ ਗਏ ਨੇ ਜਾਂ ਉਹਨਾਂ ਦਾ ਕੋਈ ਰਿਸ਼ਤੇਦਾਰ ਜਾਂ ਪਰਿਵਾਰਕ ਮੈਂਬਰ ਗਵਾਚ ਗਿਆ ਤਾਂ ਉਹਨਾਂ ਨੂੰ ਭਿੱਜੀਆਂ ਅੱਖਾਂ ਦੇ ਨਾਲ ਲੱਭਦੇ ਹੋਏ ਨਜ਼ਰ ਆ ਰਹੇ ਨੇ। ਭਗਦੜ ਅਜਿਹੀ ਮਚੀ ਕਿ ਲੋਕਾਂ ਦਾ ਸਮਾਨ ਵੀ ਉੱਥੇ ਰਹਿ ਗਿਆ। ਇਸ ਦੇ ਵਿੱਚ ਚੌਦਾਂ ਲੋਕਾਂ ਦੀ ਮੌਤ ਦੀ ਗੱਲ ਜਿਹੜੀ ਕਿ ਕਹੀ ਜਾ ਰਹੀ ਹੈ, ਪਰ ਦੂਜੇ ਪਾਸੇ ਸਵਾਲ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧਾਂ ਤੇ ਉੱਠ ਰਹੇ ਨੇ ਕਿ ਜੇਕਰ ਇੰਨੀ ਭੀੜ ਮਹਾਂ ਕੂੰਭ ਦੇ ਵਿੱਚ ਆਉਣੀ ਸੀ ਤਾਂ ਫਿਰ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਕੀ ਸੀ, ਉਹਨਾਂ ਦਾ ਰਹਿਣ ਦਾ ਕੀ ਪ੍ਰਬੰਧ ਸੀ, ਉਹਨਾਂ ਦੇ ਖਾਣ ਪੀਣ ਵਾਸਤੇ ਕਿਹੜੀ ਜਗ੍ਹਾ ਸੀ, ਉਹਨਾਂ ਦੇ ਇਸ਼ਨਾਨ ਕਰਨ ਵੇਲੇ ਉੱਥੇ ਕਿਵੇਂ ਦੇ ਪ੍ਰਬੰਧ ਕੀਤੇ ਗਏ ਸੀ, ਕਿਉਂਕਿ ਹਾਦਸਾ ਕੋਈ ਹੋਰ ਵੀ ਵਾਪਰ ਜਾ ਸਕਦਾ ਹੈ ਜਿਸ ਹਿਸਾਬ ਨਾਲ ਮਹਾਂ ਕੂੰਭ ਦੇ ਵਿੱਚ ਦਸ ਕਰੋੜ ਦੇ ਕਰੀਬ ਸ਼ਰਧਾਲੂ ਪਹੁੰਚੇ ਹੋਏ ਦੱਸ ਰਹੇ ਨੇ। ਇਸ ਮਹਾਂ ਕੂੰਭ ਦੇ ਵਿੱਚ ਜਿੱਥੇ ਮਹਾਨ ਜਿਹੜੇ ਕਿ ਰਿਸ਼ੀ ਮੁਨੀ ਤੇ ਹੋਰ ਜਿਹੜੇ ਕਿ ਵੱਡੇ ਵੱਡੇ ਬਾਬੇ ਪਹੁੰਚੇ ਹੋਏ ਨੇ, ਜਿਨ੍ਹਾਂ ਦੀ ਤਪੱਸਿਆ ਕਾਫੀ ਸਾਲਾਂ ਤੋਂ ਚੱਲਦੀ ਆ ਰਹੀ ਹੈ। ਕੋਈ ਹੱਥ ਉੱਪਰ ਕਰਿਆ ਹੋਇਆ, ਕੋਈ ਕੰਡਿਆਂ ਵਾਲਾ ਬਾਬਾ, ਤਾਂ ਨਾਂਗੇ ਬਾਬੇ ਤੇ ਹੋਰ ਜਿਹੜੇ ਕਿ ਅਘੋਰੀ ਬਾਬੇ ਹੋ ਗਏ ਜਾਂ ਫਿਰ ਹੋਰ ਜਿਹੜੇ ਕਿ ਇੱਥੇ ਜਿਹੜੇ ਮਹਾਂ ਕੂੰਭ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਦੇਖਣ ਦੇ ਵਾਸਤੇ ਵੀ ਲੋਕਾਂ ਦਾ ਜਿਹੜਾ ਸੈਲਾਬ ਉਮੜ ਰਿਹਾ। ਪਰ ਇੱਥੇ ਜਿਹੜੇ ਕਿ ਭਗਦੜ ਮਚੀ ਹੈ, ਇਹ ਇੱਕ ਅਫਸੋਸਨਾਕ ਘਟਨਾ ਜਿਸ ਦੇ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਤੇ ਪਰਿਵਾਰ ਦਾ ਵੀ ਬੁਰਾ ਹਾਲ ਹੈ। ਤਾਂ ਜਦੋਂ ਵੀ ਕਿਤੇ ਅਜਿਹੇ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਤਾਂ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਉੱਥੇ ਬਹੁਤ ਜ਼ਿਆਦਾ ਇਕੱਠ ਹੈ ਤਾਂ ਗੁਰੇਜ਼ ਕਰੋ। ਤੁਸੀਂ ਘਰ ਬੈਠ ਕੇ ਵੀ ਜਿਹੜਾ ਪਾਠ ਪੂਜਾ ਕਰ ਸਕਦੇ ਹੋ। ਅਜਿਹੇ ਇਕੱਠ ਦੇ ਵਿੱਚ ਜਾਣਾ ਜਾਨ ਨੂੰ ਜੋਖਮ ਦੇ ਵਿੱਚ ਪਾਉਣ ਦੇ ਨੇੜੇ ਹੁੰਦਾ, ਕਿਉਂਕਿ ਜਿਵੇਂ ਦੀ ਇੱਥੇ ਜਿਹੜੀ ਕਿ ਭਗਦੜ ਮਚੀ ਹੈ, ਇਸ ਦੇ ਵਿੱਚ ਲੋਕਾਂ ਦੀ ਮੌਤ ਹੋਈ ਹੈ, ਤਾਂ ਉਸ ਤੋਂ ਬਾਅਦ ਸਰਕਾਰਾਂ ਵੀ ਚਿੰਤਤ ਨੇ। ਬਿਊਰੋ ਰਿਪੋਰਟ, ਅਖੰਡ ਲੋਕ।